ਤੋ ਸਵਾਲ ਇਹ ਪੈਦਾ ਹੁੰਦਾ ਹੈ, ਲਿਖੇ ਹੋਏ ਹੁਕਮ ਦੇ ਮੁਤਾਬਕ ਕਿੱਥੇ ਲਿਖਿਆ ਹੋਇਆ ਹੈ? ਆਮ ਕਹਿੰਦੇ ਆ, ਸਭ ਕੁਝ ਮਨੁੱਖ ਦੇ ਮੱਥੇ ਵਿੱਚ ਲਿਖਿਆ ਹੋਇਆ ਹੈ, ਲਿਖਿਆ ਹੋਇਆ ਹੈ। ਇਹ ਕਦੋਂ ਲਿਖਿਆ ਗਿਆ ਹੈ, ਕਿਵੇਂ ਲਿਖਿਆ ਜਾਂਦਾ ਹੈ? ਜੋ ਮਨ ਕਰਕੇ ਅਸੀਂ ਬੋਲਦੇ ਹਾਂ, ਜੋ ਮਨ ਕਰਕੇ ਅਸੀਂ ਵੇਖਦੇ ਹਾਂ, ਜੋ ਮਨ ਕਰਕੇ ਅਸੀਂ ਕਰਦੇ ਹਾਂ, ਬਸ ਸਾਡਾ ਕੀਤਾ ਹੋਇਆ ਉਹਦੇ ਸੰਸਕਾਰ ਬਣ ਜਾਂਦੇ ਨੇ, ਅਕਸ ਬਣ ਜਾਂਦੇ ਨੇ, ਛਾਪ ਬਣ ਜਾਂਦੀ ਹੈ, ਨਾਲ ਦੇ ਨਾਲ ਲਿਖਿਆ ਜਾ ਰਿਹਾ ਹੈ। ਕਰਮਾਂ ਦੀ ਇਹ ਰੂਪਰੇਖਾ ਮਨੁੱਖ ਦੇ ਨਾਲ ਚੱਲਦੀ ਹੈ, ਇਸ ਵਾਸਤੇ ਮਨੁੱਖ ਨੂੰ ਕਰਮ ਭੂਮੀ ਆਖਿਆ ਗਿਆ। ਇਸ ਨੂੰ ਜੋ ਇੱਕ ਦਫਾ ਸਮਝ ਜਾਏ, ਬਸ ਉਹ ਹਰ ਵਕਤ ਪ੍ਰਸੰਨ ਰਹਿੰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਲੋਕ ਇਸ ਸੰਬੰਧ ਵਿੱਚ ਸਮਝਾਉਣ ਵਾਸਤੇ ਲਾਜ਼ਮੀ ਸਮਝਦਾ ਮੈਂ। ਸਾਹਿਬ ਕਹਿੰਦੇ ਨੇ, ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਮਨੁੱਖ ਦੇ ਅੰਦਰ ਬੜੀ ਪ੍ਰਬਲ ਚਿੰਤਾ ਹੈ। ਕਿਉਂ? ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਅੰਦਰ ਚਿੰਤਾ ਹੈ, ਕਿਧਰੇ ਹੋ ਨਾ ਜਾਏ, ਕਿਧਰੇ ਹੋ ਨਾ ਜਾਏ। ਦੂਸਰਾ, ਐਸਾ ਹੋਣਾ ਹੀ ਚਾਹੀਦਾ ਹੈ, ਕਿਉਂਕਿ ਮੈਂ ਚਾਹੁੰਦਾ, ਮੇਰੀ ਮੰਗ ਹੈ, ਮੇਰੀ ਇੱਛਾ ਹੈ ਕਿ ਕਿਧਰੇ ਐਸਾ ਨਾ ਹੋਵੇ ਕਿ ਨਾ ਹੋਵੇ। ਤੋ ਚਿੰਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਜੋ ਨਹੀਂ ਹੁੰਦਾ ਉਹ ਨਹੀਂ ਹੁੰਦਾ, ਜੋ ਹੁੰਦਾ ਹੈ ਉਹੀ ਹੁੰਦਾ ਹੈ। ਇਸ ਵਾਸਤੇ ਚਿੰਤਾ ਕਿਹੜੀ ਗੱਲ ਦੀ, ਕਿਉਂਕਿ ਅਨਹੋਣੀ ਹੁੰਦੀ ਨਹੀਂ। ਜੋ ਅਨਹੋਣੀ ਹੋਏ, ਜੇਕਰ ਅਨਹੋਣੀ ਹੋਵੇ ਤਾਂ ਚਿੰਤਾ ਕਰ, ਤੋ ਅਨਹੋਣੀ ਹੁੰਦੀ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਨਿਸ਼ਚਿੰਤ ਹੋ ਜਾ, ਜਗਤ ਦੇ ਸਥਿਰ ਕੁਝ ਵੀ ਨਹੀਂ ਹੈ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਅਗਰ ਮਨੁੱਖ ਨੂੰ ਇਸ ਦੀ ਸਮਝ ਆ ਜਾਏ ਤਾਂ ਸਮਝ ਕਰਕੇ ਉਹ ਸੁਖੀ ਹੋ ਜਾਂਦਾ ਹੈ, ਨਾ ਸਮਝ ਆਏ ਤਾਂ ਦੁਖੀ ਹੋ ਜਾਂਦਾ ਹੈ। ਕੀਤੇ ਹੋਏ ਕਰਮਾਂ ਅਨੁਸਾਰ ਮਸਤਕ ਦੇ ਸੰਸਕਾਰ ਬਣਦੇ ਜਾਂਦੇ ਨੇ, ਮਨ ਦੇ ਸੰਸਕਾਰ ਬਣਦੇ ਜਾਂਦੇ ਨੇ, ਔਰ ਉਸ ਤੋਂ ਸੁੱਖ ਤੇ ਦੁੱਖ ਉਤਪੰਨ ਹੁੰਦਾ ਹੈ। ਕਿਉਂਕਿ ਇਹ ਮਰਿਆਦਾ ਉਸ ਪਰਿਪੂਰਨ ਪ੍ਰਮਾਤਮਾ ਨੇ ਬਣਾਈ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਹੁਕਮੀ ਲਿਖ ਦੁੱਖ ਸੁਖ ਪਾਈਐ, ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਜੋ ਇਸ ਤਰਤੀਬ ਨੂੰ ਸਮਝ ਲੈਂਦੇ ਨੇ, ਮੰਨ ਲੈਂਦੇ ਨੇ, ਹੁਕਮ ਦੇ ਚ ਰਹਿੰਦੇ ਨੇ, ਬਖਸ਼ਿਸ਼ ਹੋ ਜਾਂਦੀ ਉਹਨਾਂ ਦੀ। ਪਰ ਇੱਕ ਉਹ ਨੇ ਜੋ ਇਸ ਹੁਕਮ ਨੂੰ ਸਮਝਦੇ ਨਹੀਂ।